ਇਨਕਮ ਟੈਕਸ ਡਿਪਾਰਟਮੈਂਟ ਨੇ ਫਿਰ ਕਰਵਾਇਆ ਯਾਦ, ਇਕੱਤੀ ਮਈ ਤੱਕ ਪੂਰਾ ਕਰੋ ਇਹ ਕੰਮ, ਨਹੀਂ ਤਾਂ ਦੇਣਾ ਪਵੇਗਾ ਦੁੱਗਣਾ ਇਨਕਮ ਟੈਕਸ। ਜੀ ਹਾਂ, ਆਮਦਨ ਕਰ ਵਿਭਾਗ ਨੇ ਇੱਕ ਵਾਰ ਫਿਰ ਟੈਕਸ ਦਾਤਾਵਾਂ ਨੂੰ ਪੈਸੇ ਬਚਾਉਣ ਦਾ ਮੌਕਾ ਦਿੱਤਾ ਹੈ। ਵਿਭਾਗ ਨੇ ਸਪਸ਼ਟ ਕਿਹਾ ਹੈ ਕਿ ਜੇਕਰ ਇਹ ਕੰਮ ਇਕੱਤੀ ਮਈ ਤੱਕ ਪੂਰਾ ਨਾ ਹੋਇਆ ਤਾਂ ਹੋਰ ਆਮਦਨ ਟੈਕਸ ਭਰਨ ਲਈ ਤਿਆਰ ਰਹੋ। ਇਸ ਤੋਂ ਪਹਿਲਾਂ ਵੀ ਕਈ ਵਾਰ ਆਮਦਨ ਕਰ ਵਿਭਾਗ ਲੋਕਾਂ ਨੂੰ ਇਸ ਅਧੂਰੇ ਕੰਮ ਨੂੰ ਪੂਰਾ ਕਰਨ ਦੀ ਸਲਾਹ ਦੇ ਚੁੱਕਾ ਹੈ, ਪਰ ਅੱਜ ਵੀ ਕਈ ਲੋਕਾਂ ਨੇ ਇਹ ਕੰਮ ਪੂਰਾ ਨਹੀਂ ਕੀਤਾ। ਦਰਅਸਲ ਆਮਦਨ ਕਰ ਵਿਭਾਗ ਨੇ ਉੱਚ ਦਰਾਂ ਤੇ ਟੈਕਸ ਕਟੌਤੀ ਤੋਂ ਬਚਣ ਲਈ ਟੈਕਸ ਦਾਤਾਵਾਂ ਨੂੰ ਇਕੱਤੀ ਮਈ ਤੱਕ ਪੈਨ ਕਾਰਡ ਨਾਲ ਲਿੰਕ ਕਾਰਡ ਕਰਨ ਦੀ ਸਲਾਹ ਦਿੱਤੀ ਹੈ। ਇਨਕਮ ਟੈਕਸ ਨਿਯਮਾਂ ਅਨੁਸਾਰ ਜੇਕਰ ਸਥਾਈ ਖਾਤਾ ਨੰਬਰ ਬਾਇਓਮੈਟ੍ਰਿਕ ਆਧਾਰ ਨਾਲ ਲਿੰਕ ਨਹੀਂ ਹੈ ਤਾਂ ਸਰੋਤ ਤੇ ਟੈਕਸ ਕਟੌਤੀ ਲਾਗੂ ਦਰ ਤੋਂ ਦੁੱਗਣੀ ਤੇ ਕਟੌਤੀ ਕਰਨ ਦੀ ਲੋੜ ਹੁੰਦੀ ਹੈ। ਆਮਦਨ ਕਰ ਵਿਭਾਗ ਨੇ ਪਿਛਲੇ ਇੱਕ ਮਹੀਨੇ ਇੱਕ ਸਰਕੂਲਰ ਜਾਰੀ ਕੀਤਾ ਸੀ, ਜਿਸ ਵਿੱਚ ਕਿਹਾ ਗਿਆ ਸੀ ਕਿ ਜੇਕਰ ਕਿਸੇ ਦਾ ਪੈਨ ਇਕੱਤੀ ਮਈ ਤੱਕ ਆਧਾਰ ਨਾਲ ਲਿੰਕ ਕੀਤਾ ਜਾਂਦਾ ਹੈ ਤਾਂ ਕੋਈ ਕਾਰਵਾਈ ਨਹੀਂ ਕੀਤੀ ਜਾਵੇਗੀ। ਵਿਭਾਗ ਨੇ ਮੰਗਲਵਾਰ ਨੂੰ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਫਿਰ ਲਿਖਿਆ ਹੈ, ਉੱਚੀ ਦਰ ਤੇ ਟੈਕਸ ਕਟੌਤੀ ਤੋਂ ਬਚਣ ਲਈ ਕਿਰਪਾ ਕਰਕੇ ਇਕੱਤੀ ਮਈ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਆਪਣੇ ਪੈਨ ਨੂੰ ਆਧਾਰ ਨਾਲ ਲਿੰਕ ਕਰੋ। ਜੇਕਰ ਤੁਸੀਂ ਅਜਿਹਾ ਨਹੀਂ ਕੀਤਾ ਤਾਂ ਕਿ ਇੱਕ ਵੱਖਰੀ ਪੋਸਟ ਵਿੱਚ I T ਵਿਭਾਗ ਨੇ ਬੈਂਕਾਂ, ਫਾਰੈਕਸ ਡੀਲਰਾਂ ਸਮੇਤ ਰਿਪੋਰਟਿੰਗ ਸੰਸਥਾਵਾਂ ਨੂੰ ਜੁਰਮਾਨੇ ਤੋਂ ਬਚਣ ਲਈ ਇਕੱਤੀ ਮਈ ਤੱਕ ਐਸਐਫਟੀ ਫਾਈਲ ਕਰਨ ਲਈ ਕਿਹਾ। ਵਿਭਾਗ ਨੇ ਕਿਹਾ ਕਿ ਐਸਐਫਟੀ ਫਾਈਲ ਕਰਨ ਦੀ ਆਖਰੀ ਮਿਤੀ ਇਕੱਤੀ ਮਈ ਦੋ ਹਜ਼ਾਰ ਚੌਵੀ ਹੈ। ਸਹੀ ਅਤੇ ਸਮੇਂ ਦੀ ਦਾਇਰ ਕਰਕੇ ਜੁਰਮਾਨੇ ਤੋਂ ਬਚੋ। ਆਮਦਨ ਕਰ ਵਿਭਾਗ ਐਸਐਫਟੀ ਰਾਹੀਂ ਕਿਸੇ ਵਿਅਕਤੀ ਦੁਆਰਾ ਕੀਤੇ ਗਏ ਉੱਚ ਮੁੱਲ ਦੇ ਲੈਣ ਦੇਣ ਤੇ ਨਜ਼ਰ ਰੱਖਦਾ ਹੈ। ਵਿਦੇਸ਼ੀ ਮੁਦਰਾ ਤੇ ਡੀਲਰਾਂ, ਬੈਂਕਾਂ, ਸਬ ਰਜਿਸਟਰਾਰਾਂ, ਐਨਬੀਐਫਐਸ, ਡਾਕਘਰਾਂ, ਬਾਂਡ ਡਿਸਪੈਚ ਜਾਰੀਕਰਤਾਵਾਂ, ਮਿਊਚੁਅਲ ਫੰਡ ਟਰੱਸਟੀ, ਲਾਭਅੰਸ਼ ਦਾ ਭੁਗਤਾਨ ਕਰਨ ਵਾਲੀਆਂ ਕੰਪਨੀਆਂ ਜਾਂ ਸ਼ੇਅਰਾਂ ਨੂੰ ਖਰੀਦਣ ਵਾਲੀ ਕੰਪਨੀਆਂ ਨੂੰ ਰਿਪੋਰਟ ਕਰਨ ਵਾਲੀਆਂ ਇਕਾਈਆਂ ਨੂੰ ਟੈਕਸ ਅਧਿਕਾਰੀਆਂ ਕੋਲ ਐਸਐਫਟੀ ਰਿਟਰਨ ਫਾਈਲ ਕਰਨ ਦੀ ਲੋੜ ਹੁੰਦੀ ਹੈ। ਐਸਐਫਟੀ ਰਿਟਰਨ ਭਰਨ ਵਿੱਚ ਦੇਰੀ ਤੇ ਹਰੇਕ ਡਿਫਾਲਟ ਦਿਨ ਲਈ ਇੱਕ ਹਜ਼ਾਰ ਰੁਪਏ ਤੱਕ ਦਾ ਜੁਰਮਾਨਾ ਲਗਾਇਆ ਜਾ ਸਕਦਾ ਹੈ। ਐਸਐਫਟੀ ਫਾਈਲ ਨਾ ਕਰਨ ਜਾਂ ਫਿਰ ਗਲਤ ਵੇਰਵੇ ਫਾਈਲ ਕਰਨ ਲਈ ਜੁਰਮਾਨਾ ਵੀ ਲਗਾਇਆ ਜਾ ਸਕਦਾ ਹੈ। ਦੱਸਣਾ ਬਣਦਾ ਹੈ ਕਿ ਆਮਦਨ ਕਰ ਵਿਭਾਗ ਨੇ ਇੱਕ ਵਾਰ ਫਿਰ ਟੈਕਸ ਦਾਤਾਵਾਂ ਨੂੰ ਪੈਸੇ ਬਚਾਉਣ ਦਾ ਮੌਕਾ ਦਿੱਤਾ ਹੈ। ਉਹਨਾਂ ਕਿਹਾ ਕਿ ਉੱਚ ਦਰਾਂ ਟੈਕਸ ਕਟੌਤੀ ਤੋਂ ਬਚਣ ਲਈ ਟੈਕਸ ਦਾਤਾਵਾਂ ਨੂੰ ਇਕੱਤੀ ਮਈ ਤੱਕ ਪੈਨ ਨੂੰ ਆਧਾਰ ਨਾਲ ਲਿੰਕ ਕਰਨ ਦੀ ਸਲਾਹ ਦਿੱਤੀ ਹੈ।